ਨਿੱਕੇ ਸ਼ੁੱਭ ਨੂੰ ਪਿਆਰ ਕਰਨ ਵਾਲੇ ਲੋਕ ਅਤੇ ਜੋ ਨਿੱਕੇ ਸ਼ੁੱਭ ਨੂੰ ਦੇਖਣਾ ਚਾਹੁੰਦੇ ਹਨ, ਉਹ ਅਕਸਰ ਹੀ ਉਹਨਾਂ ਦੀ ਹਵੇਲੀ ਨਿੱਕੇ ਸ਼ੁੱਭ ਨੂੰ ਮਿਲਣ ਵਾਸਤੇ ਜਾਂਦੇ ਰਹਿੰਦੇ ਹਨ। ਬੀਤੇ ਕੁਝ ਦਿਨ ਪਹਿਲਾਂ ਜਦੋਂ ਉਸ ਨੂੰ ਮਿਲਣ ਵਾਸਤੇ ਕੁਝ ਲੋਕ ਨਿੱਕੇ ਸਿੱਧੂ ਦੀ ਹਵੇਲੀ ਪਹੁੰਚੇ ਤਾਂ ਨਿੱਕਾ ਸਿੱਧੂ ਰੋਣ ਲੱਗ ਗਿਆ ਅਤੇ ਆਪਣੇ ਨੱਕ ਨੂੰ ਮਲਣ ਲੱਗਾ, ਕਿਉਂਕਿ ਕਈ ਲੋਕ ਮੰਨਦੇ ਹਨ ਕਿ ਜਦੋਂ ਬੱਚਾ ਆਪਣੇ ਨੱਕ ਨੂੰ ਮਲਦਾ ਜਾਂ ਫਿਰ ਰੋਂਦਾ ਹੈ ਅਤੇ ਜਾਂ ਫਿਰ ਜਿੱਦ ਕਰਦਾ ਤਾਂ ਉਸ ਨੂੰ ਨਜ਼ਰ ਲੱਗੀ ਹੁੰਦੀ ਹੈ। ਤੁਹਾਡਾ ਇਸ ਬਾਰੇ ਕੀ ਕਹਿਣਾ ਹੈ, ਕਮੈਂਟਾਂ ਵਿੱਚ ਜ਼ਰੂਰ ਦੱਸਣਾ। ਅਸੀਂ ਤੁਹਾਨੂੰ ਦੱਸ ਦਈਏ ਕਿ ਜਿਵੇਂ ਕਿ ਅੱਜ ਰੱਖੜੀ ਦਾ ਤਿਉਹਾਰ ਹੈ, ਨਿੱਕੇ ਸਿੱਧੂ ਵਾਸਤੇ ਰੱਖੜੀ ਲੈ ਕੇ ਬਹੁਤ ਬਹੁਤ ਸਾਰੀਆਂ ਕੁੜੀਆਂ, ਨਿੱਕੇ ਸਿੱਧੂ ਨੂੰ ਆਪਣਾ ਛੋਟਾ ਭਰਾ ਮੰਨਣ ਵਾਲੀਆਂ ਕੁੜੀਆਂ ਰੱਖੜੀ ਲੈ ਕੇ ਮੂਸੇਵਾਲਾ ਦੀ ਹਵੇਲੀ ਪਹੁੰਚੀਆਂ। ਅਸੀਂ ਤੁਹਾਡੇ ਸਾਹਮਣੇ ਜੋ ਪਲੇ ਕਰ ਰਹੇ ਹਾਂ, ਇਹ ਨਿੱਕੇ ਸਿੱਧੂ ਦੀ ਬੇਸ਼ੱਕ ਪੁਰਾਣੀ ਵੀਡੀਓ ਹੈ। ਇਸ ਦੇ ਵਿੱਚ ਨਿੱਕਾ ਸਿੱਧੂ ਬਹੁਤ ਹੀ ਜ਼ਿਆਦਾ ਕਿਊਟ ਲੱਗ ਅਤੇ ਲੋਕਾਂ ਵੱਲੋਂ ਨਿੱਕੇ ਸਿੱਧੂ ਦੀ ਇਸ ਵੀਡੀਓ ਨੂੰ ਬਹੁਤ ਹੀ ਜ਼ਿਆਦਾ ਪਿਆਰ ਦਿੱਤਾ ਜਾ ਰਿਹਾ ਹੈ। ਲੋਕ ਅਕਸਰ ਉਡੀਕ ਕਰਦੇ ਰਹਿੰਦੇ ਹਨ ਕਿ ਕਦੋਂ ਨਿੱਕਾ ਮੂਸੇਵਾਲਾ ਦੀ ਕੋਈ ਵੀਡੀਓ ਜਾਂ ਫਿਰ ਫੋਟੋ ਉਹਨਾਂ ਦੇ ਸਾਹਮਣੇ ਆਵੇ। ਉਹ ਨਿੱਕੇ ਸਿੱਧੂ ਨੂੰ ਦੇਖਣ ਵਾਸਤੇ ਤਰਸਦੇ ਰਹਿੰਦੇ ਹਨ। ਹਾਲਾਂਕਿ ਨਿੱਕੇ ਸਿੱਧੂ ਦੇ ਚਾਹਣ ਵਾਲਿਆਂ ਵੱਲੋਂ ਵੀਡੀਓਜ਼ ਅਤੇ ਫੋਟੋਜ਼ ਬਹੁਤ ਹੀ ਘੱਟ ਪੋਸਟ ਕੀਤੀਆਂ ਜਾਂਦੀਆਂ ਹਨ, ਪਰ ਜਿੰਨੀਆਂ ਵੀ ਪੋਸਟ ਕੀਤੀਆਂ ਜਾਂਦੀਆਂ ਹਨ, ਉਹਨਾਂ ਸਾਰੀਆਂ ਨੂੰ ਲੋਕਾਂ ਵੱਲੋਂ ਬੇਹੱਦ ਪਿਆਰ ਦਿੱਤਾ ਜਾਂਦਾ ਹੈ। ਧੰਨਵਾਦ।